ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਬਹੁਤ ਹੀ ਵਧੀਆ ਪਰਿਵਾਰਾਂ ਤੋਂ ਮੁੰਡੇ ਅਤੇ ਕੁੜੀਆਂ ਦੇ ਨਵੇਂ ਰਿਸ਼ਤੇ ਲੈ ਕੇ ਆਏ ਆ ਜੀ। ਜੇਕਰ ਚੈਨਲ ਤੇ ਨਵੇਂ ਜੁੜੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਹਰ ਰੋਜ਼ ਤੁਹਾਡੇ ਤੱਕ ਪਹੁੰਚ ਸਕੇ। ਰਿਸ਼ਤਾ ਹੈ ਜੀ ਦੋ ਸੌ ਅਠਾਸੀ ਨੰਬਰ, ਇਟਲੀ ਤੋਂ ਪੀਆਰ ਕੁੜੀ ਦਾ ਹੈਗਾ, ਜ਼ਿਲ੍ਹਾ ਮਾਨਸਾ, ਕੁੜੀ ਦੀ ਕਾਸਟ ਆ ਜੱਟ ਸਿੱਖ, ਗੋਤ ਆ ਗਿੱਲ। ਡੇਟ ਆਫ ਬਰਥ ਪੱਚੀ ਛੇ ਉੱਨੀ ਸੌ ਅਠਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ, ਪੜ੍ਹਾਈ ਬੀਐਸਸੀ ਨਰਸਿੰਗ। ਪਰਿਵਾਰ ਵਿੱਚ ਪਰਿਵਾਰ ਵਿੱਚ ਮਾਤਾ ਪਿਤਾ, ਦੋਵੇਂ ਭੈਣ ਤੇ ਭਰਾ ਇਟਲੀ ਵਿੱਚ ਇਕੱਠੇ ਰਹਿ ਰਹੇ ਨੇ। ਇਹ ਦੋਵੇਂ ਰਿਸ਼ਤੇ ਇੱਕੋ ਘਰੋਂ ਆ। ਰਿਸ਼ਤਾ ਮੁੰਡੇ ਦਾ ਵੀ ਹੈ ਤੇ ਕੁੜੀ ਦਾ ਵੀ। ਵਿਆਹ ਇਕੱਠਿਆਂ ਦਾ ਹੀ ਕਰਨਾਗਾ। ਮੁੰਡਾ ਚਾਹੇ ਇੰਡੀਆ ਹੋਵੇ, ਕੁੜੀ ਲਈ ਜ਼ਮੀਨ ਪੰਜ ਤੋਂ ਦਸ ਕਿੱਲੇ ਤੱਕ ਹੋਵੇ, ਪਰ ਮੁੰਡੇ ਮੁੰਡਾ ਮੋਨਾ ਹੀ ਹੋਵੇ। ਮੁੰਡੇ ਲਈ ਕੁੜੀ ਇਟਲੀ ਗਈ ਹੋਵੇ, ਵਧੀਆ ਸੋਹਣੀ ਸੁਨੱਖੀ ਹੋਵੇ। ਇਹ ਹੈ ਰਿਸ਼ਤਾ ਦੋ ਸੌ ਅਠਾਸੀ ਨੰਬਰ ਤੋਂ, ਬਹੁਤ ਹੀ ਵਧੀਆ ਪਰਿਵਾਰ ਤੋਂ ਜੱਟ ਸਿੱਖ ਫੈਮਿਲੀ ਦਾ ਰਿਸ਼ਤਾ। ਅਗਲਾ ਰਿਸ਼ਤਾ ਆਇਆ ਦੋ ਸੌ ਉਣਾਨਵੇਂ ਨੰਬਰ, ਸਪੇਨ ਤੋਂ ਕੁੜੀ ਦਾ ਰਿਸ਼ਤਾ ਹੈਗਾ। ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਸ਼ੇਰਗਿੱਲ, ਜ਼ਿਲ੍ਹਾ ਇਹਨਾਂ ਦਾ ਬਰਨਾਲਾ ਗਾ। ਡੇਟ ਆਫ ਬਰਥ ਅੱਠ ਦਸ ਉੱਨੀ ਸੌ ਛਿਆਨਵੇਂ, ਹਾਈਟ ਪੰਜ ਚਾਰ, ਪੜ੍ਹਾਈ ਬੀਏ ਪਾਸ, ਨਾਲ ਕੰਪਿਊਟਰ ਕੋਰਸ ਪੰਜ ਸਾਲ ਦਾ ਕਰਿਆਗਾ। ਕੁੜੀ ਜੌਬ ਕੰਪਨੀ 'ਚ ਕਰਦੀ ਹੈ। ਪਰਿਵਾਰ 'ਚ ਮਾਤਾ ਪਿਤਾ, ਦੋ ਭਰਾ ਨੇ, ਦੋਵੇਂ ਮੈਰਿਡ ਨੇ। ਮਾਤਾ ਪਿਤਾ ਦਾ ਅੰਮ੍ਰਿਤ ਛਕਿਆ। ਕੁੜੀ ਸੋਹਣੀ ਸੁਨੱਖੀ ਹੈ। ਕੁੜੀ ਯੂਰਪ ਕੰਟਰੀ ਦੀ ਪੀਆਰ ਹੈ। ਰਿਸ਼ਤਾ ਚਾਹੀਦਾ ਜੀ, ਮੁੰਡਾ ਯੂਰਪ ਕੰਟਰੀ ਦਾ ਪੀਆਰ ਹੋਵੇ, ਜ਼ਮੀਨ ਪੰਜ ਕਿੱਲਿਆਂ ਤੋਂ ਉੱਪਰ ਹੋਵੇ। ਕੁੜੀ ਦਾ ਵਿਆਹ ਪੰਜਾਬ ਹੀ ਕਰਨਾ, ਪਰਿਵਾਰ ਸਾਰਾ ਕੁੜੀ ਦਾ ਬਾਹਰ ਹੈ। ਅਗਲਾ ਰਿਸ਼ਤਾ ਆਇਆ ਜੀ ਦੋ ਸੌ ਨੱਬੇ ਨੰਬਰ ਫਾਈਲ ਰਿਸ਼ਤਾ, ਨਾਮ ਹਰਸਿਮਰਨ ਕੌਰ, ਜ਼ਿਲ੍ਹਾ ਮਾਨਸਾ, ਏਰੀਆ ਸਰਦੂਲਗੜ੍ਹ, ਏਜ ਆ ਤੇਈ ਸਾਲ, ਡੇਟ ਆਫ ਬਰਥ ਦਸ ਦਸ ਉੱਨੀ ਸੌ ਅਠਾਨਵੇਂ, ਕਾਸਟ ਆ ਜੱਟ ਸਿੱਖ, ਗੋਤ ਆ ਮਾਨ, study plus two, diploma in D C A plus P T E with overall six score, father name Jasvir Singh, work ਪਾਠੀ, mother name Sarabjit Kaur, work house wife, now am am teacher person teaching। ਮੰਗ ਹੈ ਜੀ ਮੁੰਡਾ ਵਧੀਆ ਸੋਹਣਾ ਸੁਨੱਖਾ ਹੋਵੇ ਅਤੇ ਜ਼ਮੀਨ ਪੰਜ ਕਿੱਲਿਆਂ ਤੋਂ ਉੱਪਰ ਹੀ ਹੋਵੇ ਅਤੇ ਕੈਨੇਡਾ ਜਾਣ ਦੇ ਬਾਹਰ ਤੇ ਫਾਈਲ ਖਰਚਾ ਕਰਦਾ ਹੋਵੇ ਜੀ ਬਾਹਰ ਜਾਣ ਤੇ। ਵਿਆਹ ਸਾਦਾ ਸਿੰਪਲ ਕਰਨਾ ਹੈ ਜੀ। ਅਗਲਾ ਰਿਸ਼ਤਾ ਆਇਆ ਦੋ ਸੌ ਇਕਾਨਵੇਂ, ਨਾਮ ਕੌਰ, ਜ਼ਿਲ੍ਹਾ ਗੁਰਦਾਸਪੁਰ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਆ ਮਾਨ, ਡੇਟ ਆਫ ਬਰਥ ਦੋ ਸੱਤ ਉੱਨੀ ਸੌ ਅਠਾਨਵੇਂ, ਹਾਈਟ ਆ ਪੰਜ ਪੰਜ, ਪੜ੍ਹਾਈ ਪਲੱਸ ਟੂ ਪਾਸ। ਕੁੜੀ ਘਰ ਦਾ ਕੰਮ ਕਾਰ ਜਾਣਦੀ ਆ। ਪਰਿਵਾਰ ਵਿੱਚ ਮਾਤਾ ਪਿਤਾ, ਇੱਕ ਭੈਣ ਮੈਰਿਡ ਆ, ਇੱਕ ਭਰਾ ਮੈਰਿਡ ਆ। ਮੰਗ ਹੈ ਜੀ ਮੁੰਡਾ ਖੇਤੀਬਾੜੀ ਵਾਲਾ ਪਰਿਵਾਰ ਹੋਵੇ ਜਾਂ ਫਿਰ ਕੋਈ ਪ੍ਰਾਈਵੇਟ ਕੰਮਕਾਰ।
ਕਰਦਾ ਹੋਵੇ, ਤਿੰਨ ਤੋਂ ਚਾਰ ਕਿੱਲੇ ਜ਼ਮੀਨ ਹੋਵੇ, ਕੁੜੀ ਸੋਹਣੀ ਸੁਨੱਖੀ ਆ, ਮੁੰਡਾ ਸੋਹਣਾ ਸੁਨੱਖਾ ਭਾਲਦੇ ਆ ਤੇ ਨਸ਼ਾ ਰਹਿਤ ਹੋਵੇ, ਮੁੰਡਾ ਮੋਨਾ ਹੀ ਹੋਵੇ। ਅਗਲਾ ਰਿਸ਼ਤਾ ਆਇਆ ਦੋ ਸੌ ਬਾਨਵੇਂ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆ, ਨਾਮ ਹਰਜੀਤ ਕੌਰ, ਕੁੜੀ ਦੀ ਕਾਸਟ ਹੈ ਜੱਟ ਸਿੱਖ, ਗੋਤ ਹੈ ਸਰਾਂ, ਡੇਟ ਆਫ ਬਰਥ ਬਾਰਾਂ ਦਸ ਉੱਨੀ ਸੌ ਸਤਾਨਵੇਂ, ਹਾਈਟ ਹੈ ਪੰਜ ਪੰਜ, ਪੜ੍ਹਾਈ ਪਲੱਸ ਟੂ, ਨਾਨ ਮੈਡੀਕਲ ਨਾਲ। ਪਰਿਵਾਰ 'ਚ ਮਾਤਾ ਪਿਤਾ, ਭਰਾ ਮੈਰਿਡ ਆ। ਮੰਗ ਹੈ ਜੀ ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ, ਮੁੰਡਾ ਕੈਨੇਡਾ ਗਿਆ ਹੋਵੇ, ਜ਼ਮੀਨ ਪੰਜ ਕਿੱਲੇ ਤੱਕ ਹੋਵੇ। ਕੁੜੀ ਘਰ ਦਾ ਸਾਰਾ ਕੰਮਕਾਰ ਜਾਣਦੀ ਹੈ। ਕੁੜੀ ਅੱਗੇ ਬੀਐਸਸੀ ਨਰਸਿੰਗ ਦੀ ਪੜ੍ਹਾਈ ਕਰ ਰਹੀ ਹੈ, ਲਾਸਟ ਸਾਲ ਰਹਿ ਗਿਆ ਹੈਗਾ। ਅਗਲਾ ਰਿਸ਼ਤਾ ਆਇਆ ਜੀ ਦੋ ਸੌ ਤਿਰਾਨਵੇਂ ਨੰਬਰ ਫਾਈਲ, ਰਿਸ਼ਤਾ ਹੈਗਾ ਜ਼ਿਲ੍ਹਾ ਮੋਗੇ ਤੋਂ ਆ। ਕੁੜੀ ਦਾ ਨਾਮ ਮਨਦੀਪ ਕੌਰ ਕਲਸੀ, ਕਾਸਟ ਆ ਰਾਮਗੜੀਆ ਮਿਸਤਰੀ, ਡੇਟ ਆਫ ਬਰਥ ਪੱਚੀ ਨੌ ਦੋ ਹਜ਼ਾਰ ਇੱਕ ਦਾ ਬਰਥ, ਹਾਈਟ ਪੰਜ ਚਾਰ, study one year computer course in business management, one year diploma in culinary management. Father occupation contractor, mother occupation boutique work, sibling one brother, unmarried ਹੈ ਜੀ। Need a private job or a government job, P R of any country or a own business. ਅਗਲਾ ਰਿਸ਼ਤਾ ਆਇਆ ਜੀ ਦੋ ਸੌ ਚੁਰਾਨਵੇਂ ਨੰਬਰ, ਨਾਮ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਆ ਰਾਮਗੜੀਆ, ਗੋਤ ਆ ਧੀਮਾਨ, ਉਮਰ ਕੁੜੀ ਦੀ ਪੱਚੀ ਸਾਲ, ਕੱਦ ਆ ਪੰਜ ਪੰਜ, ਪੜ੍ਹਾਈ ਬੀਏ ਪਾਸ, ਫਾਦਰ ਸਾਹਿਬ ਫਰਨੀਚਰ ਦਾ ਸ਼ੋਰੂਮ ਆ, ਭਰਾ ਸਰਕਾਰੀ ਜੌਬ ਕਰਦਾ, ਮਾਤਾ ਹਾਊਸਵਾਈਫ। ਮੰਗ ਹੈ ਜੀ ਮੁੰਡੇ ਦਾ ਆਪਣਾ ਬਿਜ਼ਨਸ ਜਾਂ ਫਿਰ ਸਰਕਾਰੀ ਜੌਬ ਤੇ ਹੋਵੇ, ਕੁੜੀ ਸੋਹਣੀ ਸੁਨੱਖੀ ਆ, ਨਸ਼ੇ ਪੱਤੇ ਤੋਂ ਰਹਿਤ ਆ। ਕੁੜੀ ਸੋਹਣੀ ਸੁਨੱਖੀ ਆ ਤੇ ਮੁੰਡਾ ਨਸ਼ੇ ਪੱਤੇ ਤੋਂ ਰਹਿਤ ਹੋਵੇ। ਇਹ ਸੀ ਦੋ ਸੌ ਚੁਰਾਨਵੇਂ ਨੰਬਰ ਰਾਮਗੜੀਆ ਪਰਿਵਾਰ ਤੋਂ ਕੁੜੀ ਦਾ ਰਿਸ਼ਤਾ। ਅਗਲਾ ਰਿਸ਼ਤਾ ਆਇਆ ਦੋ ਸੌ ਪਚਾਨਵੇਂ, ਲਾਸਟ ਰਿਸ਼ਤਾ। ਨਾਮ ਆ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਆ ਰਾਮਗੜੀਆ, ਗੋਤ ਆ ਵਿਰਦੀ, ਉਮਰ ਦੋ ਅੱਠ ਉੱਨੀ ਸੌ ਛਿਆਨਵੇਂ, ਕੱਦ ਪੰਜ ਛੇ, ਪੜ੍ਹਾਈ ਬੀਏ, ਬੀਏ ਤੋਂ ਬਾਅਦ ਕੰਪਿਊਟਰ ਕੋਰਸ, ਪਰਿਵਾਰ 'ਚ ਮਾਤਾ ਪਿਤਾ, ਇੱਕ ਭਰਾ ਹੈ। ਮੰਗ ਹੈ ਜੀ ਮੁੰਡਾ ਵਧੀਆ ਜੌਬ ਕਰਦਾ ਹੋਵੇ ਤੇ ਨਸ਼ੇ ਤੋਂ ਰਹਿਤ ਹੋਵੇ, ਮੁੰਡੇ ਦਾ ਕੰਮਕਾਰ ਘਰ-ਬਾਰ ਵਧੀਆ ਹੋਵੇ। ਇਹ ਹੈ ਜੀ ਰਿਸ਼ਤੇ ਬਹੁਤ ਵਧੀਆ ਪਰਿਵਾਰਾਂ ਤੋਂ ਕੁੜੀਆਂ ਦੇ। ਪਰਿਵਾਰ ਵਾਲੇ ਐਡ ਲਗਵਾ ਦਿੰਦੇ ਹੋ ਜੀ ਕੁੜੀ ਵਾਲੇ, ਰਿਕੁਐਸਟ ਆ ਜਿਹੜਾ ਵੀ ਪਰਿਵਾਰ ਮੁੰਡੇ ਵਾਲਾ ਫੋਨ ਕਰਦਾ ਹੈਗਾ ਸਾਡੇ ਦੁਆਰਾ ਦਿੱਤੇ ਗਏ ਨੰਬਰ ਤੇ, ਉਹ ਤੁਸੀਂ ਜ਼ਰੂਰ ਗੱਲਬਾਤ ਕਰਿਆ ਕਰੋ ਪਰਿਵਾਰ ਵਾਲਿਆਂ ਨਾਲ ਜੀ, ਕਿਉਂਕਿ ਤੁਹਾਡੇ ਨਾਲ ਜੇਕਰ ਰਿਸ਼ਤਾ ਮੈਚ ਕਰਦਾ ਹੈਗਾ ਫੇਰ ਹੀ ਪਰਿਵਾਰ ਵਾਲੇ ਗੱਲਬਾਤ ਕਰਦੇ ਆ ਜੀ। ਬਾਕੀ ਸਾਡੇ ਦੁਆਰਾ ਪਰਿਵਾਰ ਵਾਲਿਆਂ ਨੂੰ ਕੁੜੀ ਦਾ ਹੋਵੇ ਚਾਹੇ ਮੁੰਡੇ ਦਾ ਹੋਵੇ, ਬਾਇਓਡਾਟਾ ਤੇ ਪਿਕ ਦਿੱਤਾ ਜਾਂਦਾ ਜੀ, ਤਾਂ ਜੋ ਅਗਲੀ ਰਿਸ਼ਤੇ ਦੀ ਗੱਲਬਾਤ ਤੁਸੀਂ ਖੁਦ ਕਰ ਸਕੋ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਦੋਨੋਂ ਧਿਰ ਵਾਲੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਅਗਲੇ ਰਿਸ਼ਤੇ ਆ ਮੁੰਡਿਆਂ ਦੇ ਜੀ, ਸੱਤ ਨਵੇਂ ਮੁੰਡਿਆਂ ਦੇ ਰਿਸ਼ਤੇ ਨੋਟ ਕਰੋ ਪਰਿਵਾਰ ਦਾ ਨੰਬਰ ਸਮੇਤ। ਰਿਸ਼ਤਾ ਹੈ ਜੀ ਛਿਆਹਠ ਸੌ ਤੇਤੀ ਨੰਬਰ, ਨਾਮ ਸਿੰਘ, ਜ਼ਿਲ੍ਹਾ ਮੋਗਾ, ਕਾਸਟ ਆ ਜੱਟ ਸਿੱਖ, ਗੋਤ ਆ ਵਿਰਕ, ਏਜ ਆ ਤੀਹ ਸੱਤ ਉੱਨੀ ਸੌ ਨੜਿੰਨਵੇਂ, ਕੱਦ ਆ ਛੇ ਫੁੱਟ, ਪੜ੍ਹਾਈ plus two, B A, I T, I D M, turban wear boy, working agriculture, ਤੇਰਾਂ ਕਿੱਲੇ ਦੀ ਵਾਹੀ ਕਰਦੇ ਆ। Marital status unmarried. Family member grandmother, mother, Australia ਤਿੰਨ ਸਾਲ ਦਾ ਵੀਜ਼ਾ, ਦੋ sister married, one brother married, brother and ਭਾਬੀ ਇਨ ਆਸਟ੍ਰੇਲੀਆ। ਜ਼ਮੀਨ ਅੱਠ ਕਿੱਲੇ ਆ, ਵਨ ਸ਼ਹਿਰੀ ਪਲਾਟ, ਵਨ ਸ਼ਾਪ ਰੈਂਟ ਤੇ ਦਿੱਤੀ ਹੋਈ ਆ। ਡਿਮਾਂਡ ਆ ਕੁੜੀ ਸੋਹਣੀ ਹੋਵੇ, ਹਾਈਟ ਪੰਜ ਫੁੱਟ ਤਿੰਨ ਤੋਂ ਉੱਪਰ ਹੀ ਹੋਵੇ, ਕੁੜੀ ਦੀ ਪੜ੍ਹਾਈ ਪਲੱਸ ਟੂ ਤੋਂ ਉੱਪਰ ਹੋਵੇ ਤੇ ਕੁੜੀ ਦੇ ਸਾਢੇ ਛੇ ਬੈਂਡ, ਸੱਤ ਬੈਂਡ ਆਏ ਹੋਣ ਪੜ੍ਹਾਈ ਚੋਂ। ਆਸਟ੍ਰੇਲੀਆ ਫਾਈਲ ਤੇ ਪਰਿਵਾਰ ਵਾਲੇ ਸਾਰਾ ਖਰਚਾ ਕਰਦੇ ਹੈਗੇ। ਜੇਕਰ ਲੜਕੀ ਆਸਟ੍ਰੇਲੀਆ ਪੀਆਰ ਜਾਂ ਫਿਰ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ ਤੇ ਇਹ ਵੀ ਪਰਿਵਾਰ ਰਿਸ਼ਤਾ ਲੈ ਲੈਣਗੇ। ਪਰਿਵਾਰ ਦਾ ਨੰਬਰ ਨੋਟ ਕਰੋ, ਪੰਜ ਸੱਤ ਜ਼ੀਰੋ ਦੋ ਅੱਠ ਜ਼ੀਰੋ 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 ਇੱਕ ਤਿੰਨ। ਬਹੁਤ ਵਧੀਆ ਪਰਿਵਾਰ ਤੋਂ ਇਹ ਮੁੰਡੇ ਦਾ ਰਿਸ਼ਤਾ ਹੈਗਾ ਜੀ। ਛਿਆਹਠ ਸੌ ਚੌਂਤੀ ਨੰਬਰ ਫਾਈਲ ਰਿਸ਼ਤਾ ਨੋਟ ਕਰੋ। ਨਾਮ ਸਿੰਘ, ਕਾਸਟ ਆ ਜੱਟ ਸਿੱਖ, ਜਨਮ ਆ ਬਾਈ ਜੁਲਾਈ ਉੱਨੀ ਸੌ ਸਤਾਨਵੇਂ, ਪੜ੍ਹਾਈ ਐਮ ਏ ਅੰਗਰੇਜ਼ੀ, ਐਮ ਏ ਹਿਸਟਰੀ ਅਤੇ ਉਰਦੂ ਭਾਸ਼ਾ ਵਿੱਚ ਇੱਕ ਸਾਲ ਦਾ ਡਿਪਲੋਮਾ, ਕੰਮ ਅਕਾਲ ਅਕੈਡਮੀ ਵਿੱਚ ਅਧਿਆਪਕ ਅਤੇ ਆਪਣੀ ਖੇਤੀ। ਫੈਮਿਲੀ 'ਚ ਫਾਦਰ ਸਾਹਿਬ ਹੈ ਜੀ, ਮਾਤਾ ਜੀ ਆ, ਭੈਣ ਮੈਰਿਡ ਆ, ਸਾਂਝਾ ਪਰਿਵਾਰ ਹੈ ਜੀ, ਜਲੰਧਰ ਦੇ ਨੇੜੇ ਪਿੰਡ ਆ। ਜੱਟ ਸਿੱਖ ਅੰਮ੍ਰਿਤਧਾਰੀ, ਪੜ੍ਹੀ ਲਿਖੀ ਕੁੜੀ, ਗੁਰਸਿੱਖ ਪਰਿਵਾਰ ਲੜਕੀ ਦੀ ਭਾਲ ਆ, ਕੋਈ ਦਾਜ ਦਾਜ ਦਹੇਜ ਨਹੀਂ ਜੀ। ਸਾਰੀ ਫੈਮਿਲੀ ਵੈਲ ਐਜੂਕੇਟਡ, ਪੜ੍ਹੀ ਲਿਖੀ ਹੈ ਜੀ, ਪੜ੍ਹੇ ਲਿਖੇ ਪਰਿਵਾਰ ਤੋਂ ਹੀ ਰਿਸ਼ਤਾ ਚਾਹੀਦਾ ਜੀ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਇਹ ਸੀ ਛਿਆਹਠ ਸੌ ਚੌਂਤੀ ਨੰਬਰ ਫਾਈਲ ਦਾ ਰਿਸ਼ਤਾ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਅਠਾਨਵੇਂ ਸੱਤ ਸੌ ਬਾਹਠ ਇਕਹੱਤਰ ਤਿੰਨ ਸੌ ਇਕਵੰਜਾ। ਅਗਲਾ ਰਿਸ਼ਤਾ ਆਇਆ ਛਿਆਹਠ ਸੌ ਪੈਂਤੀ ਨੰਬਰ, ਜ਼ਿਲ੍ਹਾ ਸਿਰਸੇ ਤੋਂ ਆ, ਨਾਮ ਸਿੰਘ, ਕਾਸਟ ਆ ਜੱਟ ਸਿੱਖ, ਗੋਤ ਆ ਬਾਠ, ਹਾਈਟ ਛੇ ਫੁੱਟ ਦੋ ਇੰਚ, ਸਟੱਡੀ ਪਲੱਸ ਟੂ ਪਾਸ, age ਛੱਬੀ ਸਾਲ, ਜੌਬ ਆਰਮੀ ਚ ਨੌਂ ਸਾਲ ਦਾ ਐਕਸਪੀਰੀਅੰਸ, ਨੌਂ ਸਾਲ ਹੋ ਗਏ ਜੀ ਸਰਵਿਸ ਕਰਦਿਆਂ ਨੂੰ ਜੀ। ਜ਼ਮੀਨ ਛੇ ਕਿੱਲੇ ਆ, ਟੋਟਲ ਬਾਰਾਂ ਕਿੱਲੇ ਦੋ ਭਰਾਵਾਂ ਕੋਲ, ਘਰੇ ਚਾਰ ਟਰੈਕਟਰ ਆ, ਖੇਤੀ ਦੇ ਸਾਰੇ ਸੰਦ ਆ। ਫੈਮਿਲੀ ਚ ਮੈਂਬਰ ਸੱਤ ਜਾਣੇ ਆ ਜੀ। ਸਿਸਟਰ ਕੈਨੇਡਾ ਗਈ ਹੋਈ ਆ। ਮੁੰਡਾ ਸੋਹਣਾ ਸੁਨੱਖਾ ਗਾ। ਛੋਟੇ ਛੋਟੇ ਭਰਾ ਦੀ ਵੀ ਆਸਟ੍ਰੇਲੀਆ ਦੀ ਫਾਈਲ ਲਗਾਈ ਹੋਈ ਹੈ ਜੀ, ਉਹ ਮੁੰਡੇ ਨੇ ਬਾਹਰ ਜਾਣਾ ਗਾ। ਰਿਸ਼ਤਾ ਚਾਹੀਦਾ ਜੀ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਸਤਾਸੀ ਜ਼ੀਰੋ ਤਿਰਾਸੀ ਜ਼ੀਰੋ ਇਕਾਨਵੇਂ ਛਿਆਹਠ। ਅਗਲਾ ਰਿਸ਼ਤਾ ਆਇਆ ਛਿਆਹਠ ਸੌ ਛੱਤੀ, ਨੇਮ ਸਿੰਘ, ਡੇਟ ਆਫ ਬਰਥ ਪੰਦਰਾਂ ਨੌ ਦੋ ਹਜ਼ਾਰ ਦਾ ਬਰਥ, ਹਾਈਟ ਛੇ ਫੁੱਟ, ਕਾਸਟ ਹੈ ਜੱਟ ਸਿੱਖ, ਗੋਤ ਆ ਸੰਧੂ, ਇਕੱਲਾ ਇਕੱਲਾ ਘਰਦਿਆਂ ਦਾ ਮੁੰਡਾ ਹੈਗਾ ਜੀ, ਪਿਓਰ ਵੈਜੀਟੇਰੀਅਨ ਆ। Study Brits Coed High School Patiala, electronic engineering from Thapar University Patiala, occupation working in a Honda motorcycle Private Limited manager Haryana, executive engineering, package ਬਾਰਾਂ ਲੱਖ ਐਨੂਅਲ, ਲੈਂਡ ਆ ਪੱਚੀ ਕਿੱਲੇ, ਪਟਿਆਲਾ। ਫਾਦਰ ਫਾਦਰ ਸਾਹਿਬ ਫਾਰਮਰ ਨੇ ਜੀ, ਮਦਰ ਹਾਊਸਵਾਈਫ। ਪਰਿਵਾਰ ਦਾ ਨੰਬਰ ਨੋਟ ਕਰੋ ਅਤੇ ਡਾਇਰੈਕਟ ਸਿੱਧੀ ਰਿਸ਼ਤੇ ਦੀ ਗੱਲ ਕਰੋ, ਸਤਾਨਵੇਂ ਅੱਠ ਸੌ ਦੋ ਚੌਦਾਂ ਦੋ ਸੌ ਬਿਆਲੀ। ਅਗਲਾ ਰਿਸ਼ਤਾ ਆਇਆ ਛਿਆਹਠ ਸੌ ਸੈਂਤੀ, ਨਾਮ ਸਿੰਘ, ਕਾਸਟ ਜੱਟ ਸਿੱਖ, ਉਮਰ ਤੀਹ ਸਾਲ, ਤਲਾਕਸ਼ੁਦਾ ਲੜਕਾ ਹੈਗਾ ਜੀ, ਕੋਲ ਇੱਕ ਨੌਂ ਸਾਲ ਦਾ ਬੱਚਾ ਮੁੰਡਾ ਹੈਗਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ ਰਿਸ਼ਤਾ ਹੈਗਾ। ਪੜ੍ਹਾਈ ਬੀਏ, ਕੰਪਿਊਟਰ ਟੀਚਰ ਡਿਪਲੋਮਾ, ਇੱਕ ਭੈਣ ਕੈਨੇਡਾ ਪੀਆਰ ਆ ਦਸ ਸਾਲ ਤੋਂ, ਜ਼ਮੀਨ ਦਸ ਕਿੱਲੇ ਗਹਿਣੇ ਲਈ ਹੈ, ਕਾਰੋਬਾਰ ਡੈਰੀ ਫਾਰਮ ਹੈ ਜੀ। ਮੰਗ ਹੈ ਰਿਸ਼ਤਾ ਕੁੜੀ ਜੱਟ ਸਿੱਖ ਫੈਮਿਲੀ ਤੋਂ ਹੋਵੇ, ਕੁੜੀ ਦਾ ਚਾਹੇ ਡਾਈਵੋਰਸ ਹੋਇਆ ਹੋਵੇ ਤਾਂ ਵੀ ਇਹ ਪਰਿਵਾਰ ਰਿਸ਼ਤਾ ਲੈ ਲੈਣਗੇ। ਮੁੰਡਾ ਨਸ਼ੇ ਪੱਤੇ ਤੋਂ ਬਿਲਕੁਲ ਰਹਿਤ ਆ। ਪਰਿਵਾਰ ਦਾ ਨੰਬਰ ਨੋਟ ਕਰੋ, ਅਠੱਤਰ ਇੱਕ ਸੌ ਚੁਤਾਲੀ ਛਿਆਹਠ ਤਿੰਨ ਸੌ ਇਕੱਤੀ। ਅਗਲਾ ਰਿਸ਼ਤਾ ਆਇਆ ਛਿਆਹਠ ਸੌ ਅਠੱਤੀ ਨੰਬਰ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਆ ਸਰਾਂ, ਜ਼ਿਲ੍ਹਾ ਫਰੀਦਕੋਟ, ਪੰਜ ਕਿੱਲੇ ਜ਼ਮੀਨ ਹੈ, ਇੱਕ ਭਰਾ ਛੋਟਾ, ਪੜ੍ਹਾਈ ਪੋਸਟ ਗ੍ਰੈਜੂਏਸ਼ਨ ਬੀਐਡ ਕਰ ਰਿਹਾ ਹੈਗਾ। ਰਿਸ਼ਤਾ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਕੁੜੀ ਦਾ ਹੋਵੇ। ਮੁੰਡਾ ਮੋਨਾ ਹੈਗਾ, ਨਸ਼ੇ ਪੱਤੇ ਤੋਂ ਰਹਿਤ ਆ, ਘਰ-ਬਾਰ ਵਧੀਆ ਬਣਿਆ ਹੋਇਆ। ਪਰਿਵਾਰ ਦਾ ਨੰਬਰ ਨੋਟ ਕਰੋ, ਅੱਸੀ ਪੰਜ ਸੌ ਚੁਤਾਲੀ ਚੌਵੀ ਪੰਜ ਸੌ ਇਕੱਤੀ। ਅਗਲਾ ਲਾਸਟ ਰਿਸ਼ਤਾ ਜੀ, ਛਿਆਹਠ ਸੌ ਉਨਤਾਲੀ ਨੰਬਰ, ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਆ ਸਿੱਧੂ, ਸਿਟੀ ਜੈਤੋ ਤੋਂ ਰਿਸ਼ਤਾ ਹੈਗਾ। ਹਾਈਟ ਪੰਜ ਗਿਆਰਾਂ, ਪੜ੍ਹਾਈ B A pass, date of birth ਹੈ ਇੱਕੀ ਸੱਤ ਦੋ ਹਜ਼ਾਰ ਦਾ ਬੋਰਨ। ਪ੍ਰਾਪਰਟੀ ਪੰਜ ਏਕੜ, ਦੋ ਪਲਾਟ ਇਨ ਪੰਜਾਬ, ਇੱਕ ਪਲਾਟ ਐਂਡ ਇੱਕ ਹਾਊਸ ਇਨ ਆਰਜੀ। ਨਾਨਕੇ ਗਹਿਰੀ ਬਰਾੜ ਸਿੰਘ। ਕੰਮ ਮੁੰਡਾ ਖੇਤੀਬਾੜੀ, ਮੁੰਡਾ ਸਿੱਖ ਸਰਦਾਰ ਹੈ, ਨਸ਼ੇ ਪੱਤੇ ਤੋਂ ਰਹਿਤ ਹੈ। ਰਿਸ਼ਤਾ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਕੁੜੀ ਦਾ ਹੋਵੇ। ਮੁੰਡਾ ਵਧੀਆ ਸੋਹਣਾ ਸੁਨੱਖਾ ਸਿੱਖ ਸਰਦਾਰ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਚੁਰਾਨਵੇਂ ਇੱਕ ਸੌ ਛਿਹੱਤਰ ਉੱਨੀ ਚਾਰ ਸੌ ਸੋਲਾਂ। ਇਹ ਸੀ ਅੱਜ ਦੇ ਬਹੁਤ ਹੀ ਵਧੀਆ ਪਰਿਵਾਰ ਤੋਂ ਮੁੰਡੇ ਅਤੇ ਕੁੜੀਆਂ ਦੇ ਰਿਸ਼ਤੇ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ, ਤਾਂ ਜੋ ਹੋਰ ਨਵੇਂ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।